ਇੱਥੇ ਆ ਕੇ ਪਤਾ ਲੱਗਦਾ ਯੂਪੀ ਦੇ ਆਏ।
ਹੋਰ।
ਹੁਣ ਹੁਣ ਹੋਇਆ ਸੇਕ ਉਰੇ ਹੋਵੇ।
ਨਾ ਸਾਲੇ ਬੈਠ ਬੈਠ ਕੇ।
ਬੈਠ ਬੈਠ ਕੇ ਤਾਂ ਭੈਣ
ਭੈਣ ਚੋ ਬੈਠ ਬੈਠ ਕੇ ਤਾਂ ਸਾਲੀ ਪਹਿਲਾਂ ਭੈਣ ਚੋ ਫੇਰ ਬਹਿ ਕੇ।
ਹੁਣ ਤਾਂ ਹੁਣ ਯਾਦ ਆਇਆ।
ਕਿਉਂ ਨਹੀਂ ਯਾਦ ਆਇਆ?
ਚੱਲ ਯਾਰ, ਹਰਿਦੁਆਰ ਕਿੰਨੇ ਕਿਲੋਮੀਟਰ?
ਤੈਨੂੰ ਤਾਂ ਕੋਈ ਚੱਕਰ ਨਹੀਂ।
ਬਸ ਥੋੜਾ ਰਹਿ ਗਿਆ।
ਸਾਡੇ ਤੇ ਗੱਦਾ ਰੱਖਿਆ ਹੋਇਆ ਥੱਲੇ।
ਰੁੜਕੀ ਦਾ ਇਹ ਰੁੜਕੀ।
ਕਿਤੇ?
ਤੈਂ ਗੱਦਾ ਰੱਖਿਆ ਹੋਇਆ ਥੱਲੇ।
ਗੱਦੀ ਆ ਉਹ ਸਾਲੇ, ਹਵਾ ਲੱਗਣ ਵਾਸਤੇ ਸੀਟ ਆ।
ਬਾ ਬਾਈਪਾਸ ਤਾਂ ਖਤਮ ਆ ਹੁਣ, ਹੁਣ ਤਾਂ ਨਹੀਂ ਆਏਗਾ।
ਇਹੋ ਜਿਹੀ ਗੱਲਾਂ ਦੀ ਵੀਡੀਓ ਬਣਾਈ ਜਾਂਦੀ ਆ।
ਆ ਰਿਹਾ, ਚੱਲ ਰਹੀ ਵੀਡੀਓ ਮੇਰੀ।
ਜੰਜੀਰਾ ਪੀਣਾ ਕਿ ਲਿਮਕਾ ਪੀਣਾ? ਹਾਂ ਵਧੀਆ, ਲੈਮਨ ਨਾਲ ਵਧੀਆ, ਮੈਂ ਐਲਰਜੀ ਆ ਉਹਦੀ। ਹੱਥ ਹੋਵੇ ਸਾਡੇ ਕਾਲੇ।
ਬਣਿਆ ਹੋਇਆ। ਅੱਜ ਤਾਂ ਦੋ ਦੋ ਰਾਤਾਂ ਰੁਕ ਕੇ ਗਏ ਨਾ।
ਹਰਿਦੁਆਰ ਤਾਂ ਬਹੁਤ ਵਧੀਆ ਹੈ, ਮੰਦਰ ਹੀ ਬਣੇ ਉਧਰ ਤਾਂ।
ਉਹ ਉੱਥੇ ਜਾਣ ਤੋਂ ਪਹਿਲੇ ਹੀ ਆਪਣਾ ਬਾਗ ਹੈ, ਨਿਰਮਲ ਬਾਗ ਹੈ।
ਉੱਥੇ ਜਿੱਥੇ ਆਪਾਂ ਗਏ।
ਕਾਲਾ ਨਮਕ ਨਿੰਬੂ ਨਿਚੋੜਨ ਤੋਂ ਬਾਅਦ ਬੋਲੂੰਗਾ।
ਆਪਾਂ